ਅੱਗੇ ਵੀ ਲੰਘਦੇ ਟੱਪਦੇ ਪਾ ਲਈਦਾ ਤੇ ਮੈਂ ਛੱਡੀਆਂ ਇਹ ਲਾਟਰੀਆਂ ਤੇ ਮੂਡ ਜਿਹਾ ਉਸ ਦਿਨ ਬਣ ਗਿਆ ਤੇ 120 ਰੁਪਏ 'ਚ ਮਤਲਬ ਟਿਕਟ ਖਰੀਦੀ ਕਰਨ ਕੋਲ। ਤੇ 90,000 ਰੁਪਈਆ ਮਤਲਬ ਮੈਨੂੰ ਅਗਲੇ ਦਿਨ ਇਹਨਾਂ ਦਾ ਫੋਨ ਆਇਆ ਤੇ ਮੈਂ ਇੱਥੇ ਲਿਆਂਦੀ ਟਿਕਟ, ਇਹਨਾਂ ਨੂੰ ਦੇ ਦਿੱਤੀ। ਤੇ ਇਹਨਾਂ ਮੈਨੂੰ 90,000 ਪੂਰਾ ਦੇ ਦਿੱਤਾ। ਕੋਈ ਪੈਸੇ ਦੀ ਕੱਟ ਨਹੀਂ ਲਾਈ ਨੇ। ਪੂਰਾ 90,000 ਦਿੱਤਾ।
ਕੀ ਕਰੋਗੇ ਫਿਰ 90,000 ਰੁਪਏ ਦਾ? ਕੀ ਸੋਚਿਆ ਹੈ?
90,000 ਨੂੰ, 90,000 ਨੂੰ ਘਰੇ ਵਰਤਾਂਗੇ। ਜਵਾਕਾਂ ਜੋਗੀ ਪੜ੍ਹਾਈ ਲਿਖਾਈ ਤੇ ਉਹਨਾਂ ਤੇ ਲਾਵਾਂਗੇ।
ਪਹਿਲਾਂ ਵੀ ਕਦੇ ਇਨਾਮ ਨਿਕਲੇ ਕਿ ਪਹਿਲੀ ਵਾਰੀ ਜ਼ਿੰਦਗੀ 'ਚ? ਅੱਛਾ, ਪਹਿਲਾਂ ਕਦੇ ਨਹੀਂ ਨਿਕਲਿਆ?
ਨਹੀਂ, ਨਹੀਂ।
ਕਿੰਨਾ ਚਿਰ ਹੋ ਗਿਆ ਲਾਟਰੀ ਪਾਉਂਦਿਆਂ ਨੂੰ?
ਹੋ ਗਏ ਨੇ 5-6 ਮਹੀਨੇ ਹੋ ਗਏ ਨੇ ਪਾਉਂਦਿਆਂ ਨੂੰ। ਹੁਣ ਤੇ ਵਿੱਚੋਂ 2-3 ਮਹੀਨੇ ਮਿਸ ਕੀਤਾ ਹੋਇਆ, ਨਹੀਂ ਮਤਲਬ।
ਨਹੀਂ ਪਾ ਰਹੇ ਸੀ?
ਨਹੀਂ ਪਾ ਰਹੇ।
ਅੱਛਾ, ਤੇ ਫਿਰ ਉਸ ਦਿਨ ਕੀ ਦਿਮਾਗ 'ਚ ਆਇਆ ਫਿਰ ਪਾ ਲਈ ਲਾਟਰੀ?
ਵੈਸੇ ਇੱਥੋਂ ਮੈਂ ਲੰਘ ਰਿਹਾ ਸੀ ਤੇ ਮੈਂ ਕਰਨ ਨੇ ਬੁਲਾਇਆ ਦੂਰੋਂ, ਕਹਿੰਦਾ, "ਚਾਚਾ, ਕੀ ਹਾਲ ਹੈ?" ਮੈਂ ਮੂਡ ਜਿਹਾ ਬਣ ਗਿਆ, ਇੱਧਰ ਆ ਗਿਆ। ਤੇ ਮੈਂ ਇੱਕ ਪਾ ਲਈ 120 ਰੁਪਏ ਦੀ ਲਾਟਰੀ। ਤੇ ਅਗਲੇ ਦਿਨ ਇਹਨਾਂ ਦਾ ਫੋਨ ਆਇਆ ਸਵੇਰੇ, ਆਂਦੇ ਦਾ ਟਿਕਟ ਲਿਆ ਚਾਚਾ, ਤੇਰੇ ਕੋਲ ਟਿਕਟ ਹੈਗੀ ਹੈ। ਤੇ 90,000 ਰੁਪਈਆ ਤੈਨੂੰ ਆਇਆ ਇਨਾਮ, ਆਦਾ ਲੈ ਜਾ।
ਖੁਸ਼ ਹੋ?
ਹਾਂ, ਖੁਸ਼ ਹਾਂ।
ਅੱਛਾ, ਠੀਕ। ਲਓ। ਨਾਮ?
ਹਾਂਜੀ, ਇਸ ਵਾਰ ਆਪਣੇ ਕੋਲੋਂ ਪਰਸੋਂ 90,000 ਰੁਪਏ ਦਾ ਪ੍ਰਾਈਜ਼ ਲੱਗਿਆ ਜੀ। 120 ਰੁਪਏ ਦੀ ਕਾਪੀ ਸੀਗੀ ਜੀ, ਜਿਸ ਦਾ ਨੰਬਰ ਸੀਗਾ 51119 ਜੀ।
ਹਾਂਜੀ।
ਇਸ ਤੇ ਆਪਣੇ ਕੋਲੋਂ 90,000 ਰੁਪਏ ਦਾ ਪ੍ਰਾਈਜ਼ ਲੱਗਿਆ। ਪ੍ਰਾਈਜ਼ ਤਾਂ ਸਾਰਿਆਂ ਨੂੰ ਪਤਾ ਹੀ ਹੈ, ਪਹਿਲਾਂ ਵੀ ਨਿਕਲਦੇ ਰਹਿੰਦੇ ਆ, ਤਕਰੀਬਨ ਆਪਣੇ ਕੋਲੋਂ ਡੇਲੀ ਪ੍ਰਾਈਜ਼ ਆਉਂਦੇ ਹੀ ਰਹਿੰਦੇ ਆ। ਇਸ ਵਾਰ 120 ਰੁਪਏ ਚ 90,000 ਦਾ ਪ੍ਰਾਈਜ਼ ਲੱਗਿਆ ਜੀ ਇਹਨਾਂ ਨੂੰ। ਤੇ ਇਹ ਆਪਣੇ ਕੋਲੋਂ ਲੰਘ ਹੀ ਰਹੇ ਸੀਗੇ, ਕਿਉਂਕਿ ਆਪਣੇ ਪੁਰਾਣੇ ਕਸਟਮਰ ਆ, ਆਪਾਂ ਆਵਾਜ਼ ਮਾਰੀ ਕਿ ਆ ਜਾਓ, ਅੱਜ ਲਾਟਰੀ ਪਾ ਲਓ। ਕਹਿੰਦੇ ਨਹੀਂ ਵੀ ਨਿਕਲਦਾ ਨਹੀਂ ਕੁਛ। ਆਪਾਂ ਇਹੀ ਗੱਲ ਕਹੀਦੀ ਆ ਵੀ ਲਾਟਰੀ ਪਾਓ, ਕਿਸਮਤ ਦਾ ਕੋਈ ਪਤਾ ਨਹੀਂ। ਫਿਰ ਇਹਨਾਂ ਨੂੰ 120 ਰੁਪਏ ਵਾਲੀ ਇੱਕ ਕਾਪੀ ਦਿੱਤੀ ਹੈ, ਜਿਸ ਤੇ 90,000 ਰੁਪਏ ਦਾ ਪ੍ਰਾਈਜ਼ ਲੱਗਿਆ ਜੀ। ਜੀ।
ਇਸ ਮਹੀਨੇ ਕਿੰਨੇ ਇਨਾਮ ਲੱਗ ਚੁੱਕੇ?
ਇਸ ਵਾਰ ਆਪਣੇ ਕੋਲ, ਇਸ ਮਹੀਨੇ ਦੇ ਵਿੱਚ ਆਪਣੇ ਕੋਲੋਂ ਚਾਰ ਇਨਾਮ ਲੱਗੇ ਆ ਜੀ। ਦੋ 90-90 ਹਜ਼ਾਰ ਦੇ ਲੱਗੇ ਆ, ਦੋ 45-45 ਹਜ਼ਾਰ ਰੁਪਏ ਦੇ ਲੱਗੇ ਆ ਜੀ।
ਜੀ, ਤੇ ਹੁਣ ਹੋਰ ਕਿਹੜਾ ਬੰਪਰ ਆ ਰਿਹਾ?
ਹੁਣ ਇਸ ਵਾਰ 10 ਕਰੋੜ ਦਾ ਬੰਪਰ ਹੈ ਜੀ। ਪੰਜਾਬ ਸਰਕਾਰ ਦਾ 500 ਰੁਪਏ ਦੀ ਟਿਕਟ ਹੈ ਜੀ, ਜਿਸ ਦਾ ਪ੍ਰਾਈਜ਼ ਹੈ 10 ਕਰੋੜ। ਇਹ ਪੰਜਾਬ ਸਰਕਾਰ ਇਤਿਹਾਸ ਵਿੱਚ ਪਹਿਲੀ ਵਾਰ ਆਇਆ ਜੀ 10 ਕਰੋੜ ਦਾ ਪ੍ਰਾਈਜ਼। ਇਹ ਲੋਹੜੀ ਦਾ ਡਰਾ ਹੈ ਜੀ, 1 ਤਰੀਕ, ਅਗਲੇ ਮਹੀਨੇ ਜਨਵਰੀ ਦਾ 18 ਤਰੀਕ ਦਾ ਡਰਾ ਹੈ ਜੀ ਇਸ ਦਾ। ਇਸ ਦਾ ਫਸਟ ਪ੍ਰਾਈਜ਼ 10 ਕਰੋੜ ਰੁਪਏ ਹੈ।
ਇੱਕੋ ਬੰਦੇ ਨੂੰ ਮਿਲੇਗਾ?
ਹਾਂਜੀ, ਇੱਕੋ ਬੰਦੇ ਨੂੰ। ਉਸ ਤੋਂ ਬਾਅਦ ਇੱਕ ਪ੍ਰਾਈਜ਼ ਹੈ ਜੀ 1 ਕਰੋੜ ਦਾ, ਇੱਕ ਪ੍ਰਾਈਜ਼ ਹੈ 50 ਲੱਖ ਦਾ, ਉਸ ਤੋਂ ਬਾਅਦ 10 ਲੱਖ ਤੇ 5 ਲੱਖ ਦੇ ਹੋਰ ਵੀ ਬਹੁਤ ਪ੍ਰਾਈਜ਼ ਹੈ ਇਹਦੇ ਵਿੱਚ।
ਜੀ।
ਸੋ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਕਿ ਲਾਟਰੀ ਪਾਇਆ ਕਰੋ, ਦਿਲ ਨਾ ਛੱਡਿਆ ਕਰੋ, ਭਾਵੇਂ ਕਦੇ-ਕਦੇ ਲਾਟਰੀ ਪਾ ਲਿਆ ਕਰੋ, ਕਿਉਂਕਿ ਕਿਸਮਤ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ ਜੀ। ਤੇ ਇੱਕ ਹੋਰ ਜੋ ਜ਼ਰੂਰੀ ਗੱਲ ਸੀ ਕਿ ਆਪਾਂ ਅੱਗੇ ਵੀ ਇਹੀ ਗੱਲ ਕਰਦੇ ਆ ਕਿ ਆਪਾਂ ਕਸਟਮਰ ਨੂੰ ਲਾਈਵ ਪੈਸੇ ਪੂਰੇ 90,000 ਦਾ 90,000 ਦਿੱਤਾ ਹੈ। ਜੋ ਲੋਕੀ ਅੱਜ ਕੱਲ੍ਹ ਵੀਡੀਓ ਬਣਾ ਰਹੇ ਆ, ਫੇਕ ਵੀਡੀਓ ਬਣਾ ਰਹੇ ਆ ਕਿ ਅਸੀਂ ਪੂਰੇ ਪੈਸੇ ਦਿੰਨੇ ਆ, ਅਸੀਂ ਚੈਲੰਜ ਕਰਦੇ ਆ, JALALABAD ਦੇ ਵਿੱਚ ਕੋਈ ਇੱਕ ਵੀ ਬੰਦਾ ਕਹਿ ਦੇਵੇ ਅਸੀਂ ਪੈਸੇ ਪੂਰੇ ਦਿੰਨੇ ਆ, ਕਦੇ ਨਹੀਂ ਹੋ ਸਕਦਾ। ਅਸੀਂ ਬਿਲਕੁਲ ਪੈਸੇ ਪੂਰੇ ਦਿੰਨੇ ਆ, ਕਿਸੇ ਦਾ 1 ਰੁਪਿਆ ਵੀ ਕੱਟ ਕੇ ਨਹੀਂ ਰੱਖਦੇ ਜੀ। ਜੀ।
ਜੀ, ਐਡਰੈਸ ਕੀ ਹੈ ਆਪਣਾ?
ਆਪਣਾ ਐਡਰੈਸ ਹੈ ਜੀ ਮੁਕਤਸਰ ਰੋਡ, ਸਾਹਮਣੇ ਸ਼ਹੀਦ ਊਧਮ ਸਿੰਘ ਪਾਰਕ, JALALABAD ਜੀ। Karan Arjun lottery Agency ਆਪਣੀ ਏਜੰਸੀ ਹੈ ਜੀ। ਸੋ ਇੱਕ ਗੱਲ ਹੋਰ ਜੋ ਜ਼ਰੂਰੀ ਆਪਾਂ ਦੱਸਣ ਜਾ ਰਹੇ ਹਾਂ, ਇਸ ਸਾਲ ਦੇ ਵਿੱਚ ਇੱਕ ਨਵਾਂ ਆਫਿਸ JALALABAD ਦੇ ਵਿੱਚ ਹੋਰ ਖੁੱਲਣ ਜਾ ਰਿਹਾ ਹੈ ਜੀ, ਜਿਸ ਦੇ ਉਦਘਾਟਨ ਲਈ ਲੁਧਿਆਣਾ ਦੇ ਬਨੋਟ ਇੰਟਰਪ੍ਰਾਈਜ਼ਸ ਦੇ ਓਨਰ JALALABAD ਆ ਰਹੇ ਆ ਜੀ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ, ਤੁਸੀਂ ਉਸ ਦਿਨ ਜ਼ਰੂਰ ਆਉਣਾ, ਆਪਾਂ ਲਾਈਵ ਕਰਕੇ ਦੱਸਾਂਗੇ ਕਿ ਅੱਜ ਆਪਣੀ ਓਪਨਿੰਗ ਹੈ, ਤਾਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜ਼ਰੂਰ ਉਸ ਦਿਨ ਪਹੁੰਚਣਾ ਆਪਣੇ JALALABAD ਜੀ।
Contact ਨੰਬਰ ਜੇਕਰ ਕਿਸੇ ਨੇ ਲਾਟਰੀ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ?
ਹਾਂਜੀ, ਕਿਸੇ ਨੇ ਜਾਣਕਾਰੀ ਲੈਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਜੀ 9056074094। ਸੋ ਇੱਕ ਪੁਰਾਣੀ ਆਪਾਂ ਵੀਡੀਓ ਪਾਈ ਸੀ, ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਜੋ ਆਫਰ 4 ਦਿਨ ਦੇ ਲਈ ਲਾਈ ਗਈ ਸੀ, ਉਹ 4 ਦਿਨ ਦੇ ਹੀ ਲਈ ਸੀਗੀ। ਹੁਣ ਉਹ ਆਫਰ ਨਹੀਂ ਹੈ ਜੀ। ਸੋ ਪਲੀਜ਼ ਦੁਕਾਨ ਤੇ ਆ ਕੇ ਬਹਿਸ ਨਾ ਕਰੋ ਉਹਦੇ ਲਈ। ਉਹ 4 ਦਿਨ ਲਈ ਆਈ ਸੀਗੀ, ਆਪਾਂ ਪਹਿਲਾਂ ਕਿਹਾ ਸੀਗਾ ਸਾਰਿਆਂ ਨੂੰ, ਉਹ 4 ਦਿਨ ਅਸੀਂ ਦਿੱਤੀ ਵੀ ਹੈ, ਕਿਸੇ ਨੂੰ ਮਨਾ ਨਹੀਂ ਕੀਤਾ, ਪਰ ਪਲੀਜ਼ ਹੁਣ ਥੋੜਾ ਕੋਆਪਰੇਟ ਕਰੋ। ਅਗਰ ਕੋਈ ਆਫਰ ਨਵੀਂ ਆਈ ਤਾਂ ਅਸੀਂ ਜ਼ਰੂਰ ਲਾਈਵ ਹੋ ਕੇ ਦੱਸਾਂਗੇ। ਧੰਨਵਾਦ।